ਨਗਰ ਨਿਗਮ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਨਗਰ ਨਿਗਮ ਆਟੋ ਵਰਕਸ਼ਾਪ ਹਾਥੀ ਗੇਟ ਦਾ ਦੌਰਾ ਕੀਤਾ। ਇਸ ਮੌਕੇ ਤੇ Municipal Corporation Youth Employees Federation ਦੇ ਪ੍ਰਧਾਨ ਆਸ਼ੂ ਨਾਹਰ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਅਤੇ ਨਗਰ ਨਿਗਮ ਆਟੋ ਵਰਕਸ਼ਾਪ ਵਿਖੇ ਇੱਥੋਂ ਦੇ ਸ਼ੈੱਡ, ਵਾਸ਼ਿੰਗ ਏਰੀਆ, ਇਮਾਰਤ, ਵਾਸ਼ਰੂਮ ਅਤੇ ਪੁਰਾਣੀ ਹੋ ਰਹੀ ਮਸ਼ੀਨਰੀ ਸੰਬੰਧੀ ਮੁਸ਼ਕਿਲਾਂ ਤੋਂ ਜਾਣੂ ਕਰਵਾਇਆ। ਉਹਨਾਂ ਮੁਲਾਜ਼ਮਾਂ ਨੂੰ ਭਰੋਸਾ ਦਿੱਤਾ ਕਿ ਵਰਕਸ਼ਾਪ ਦੇ ਸਾਰੇ ਵਿਕਾਸ ਕਾਰਜ ਛੇਤੀ ਪੂਰੇ ਕਰਾ ਦਿੱਤੇ ਜਾਣਗੇ। ਇਹ ਭਰੋਸਾ ਦਿੱਤੇ ਜਾਣ ਤੋਂ ਪ੍ਰਧਾਨ ਆਸ਼ੂ ਨਾਹਰ ਨੇ ਉਹਨਾਂ ਦਾ ਧੰਨਵਾਦ ਕੀਤਾ। ਇਸ ਦੌਰਾਨ ਇੰਚਾਰਜ ਡਾਕਟਰ ਰਮਾ, ਚੇਅਰਮੈਨ ਰਾਜਕੁਮਾਰ ਰਾਜੂ, ਮੀਤ ਪ੍ਰਧਾਨ ਜੁਗਲ ਕਿਸ਼ੋਰ ਲਾਲੀ, ਦੀਪਕ ਸੱਭਰਵਾਲ, ਸੇਵਾ ਰਾਮ ਅਤੇ ਦੀਪਕ ਮਲਿਕ ਸਮੇਤ ਵੱਡੀ ਗਿਣਤੀ ਵਿੱਚ ਮੁਲਾਜ਼ਮ ਮੌਜੂਦ ਸਨ।
ਜਿੰਨੀ ਵੀ ਸੈਨੀਟੇਸ਼ਨ ਹੈ, ਸੀਵਰੇਜ ਹੈ, ONM ਹੈ, ਸਿਵਲ ਡਿਪਾਰਟਮੈਂਟ ਹੈ, ਸਾਰਿਆਂ ਦੀ ਇੱਕ ਰੀੜ੍ਹ ਦੀ ਹੱਡੀ ਹੈ ਕਿ ਜਿੱਥੇ ਸਾਡੇ ਵਹੀਕਲ ਵਗੈਰਾ ਜਿੰਨਾ ਡਿਪਾਰਟਮੈਂਟ ਦੇ ਕੋਈ ਰਿਪੇਅਰ ਹੈ, ਕੁਛ ਵੀ ਹੈ, ਡੀਜ਼ਲ ਭਰਨਾ ਜਾਂ ਕੁਛ ਵੀ ਹੈ, ਉਹ ਇੱਥੋਂ ਹੀ ਚੱਲਦੇ ਨੇ। ਸੋ ਇੱਥੇ ਹੀ ਰਿਪੇਅਰ ਹੁੰਦੇ ਨੇ। ਇਹਨਾਂ ਦੀਆਂ ਕੁਛ ਪ੍ਰੋਬਲਮਸ ਇਹਨਾਂ ਦੀਆਂ ਵੀ ਸੀਗੀਆਂ, ਉਹ ਵੀ ਅੱਜ ਵਰਕਸ਼ਾਪ 'ਤੇ ਜਿਹੜੀ ਵਿਜ਼ਿਟ ਕੀਤੀ ਹੈ, ਉਹਦੇ ਵਿੱਚ ਜਿਹੜੀਆਂ ਦੇਖਣ ਨੂੰ ਆਈਆਂ, ਕੁਛ ਮਸ਼ੀਨਰੀ ਅਪਡੇਟ ਕਰਨ ਦੀ ਜ਼ਰੂਰਤ ਹੈ ਜਾਂ ਕੋਈ ਬੇਸਿਕ ਢਾਂਚਾ ਜਿਹਦੀ ਕੋਈ ਪ੍ਰੋਬਲਮ ਆਈ ਦੀ ਹੈ ਇਹਨਾਂ ਨੂੰ, ਉਹ ਵੀ ਠੀਕ ਕਰਨ ਦੀ ਜ਼ਰੂਰਤ ਹੈ।
ਦੇਖੋ ਜੀ, ਮੇਅਰ ਸਾਹਿਬ ਅੱਜ ਆਟੋ ਵਰਕਸ਼ਾਪ ਦੇ ਵਿੱਚ ਵਿਜ਼ਿਟ ਕਰਨ ਪਹੁੰਚੇ ਸੀ। ਮਾਨਯੋਗ ਮੇਅਰ ਸਾਹਿਬ ਨੇ ਅੱਜ ਖਾਮੀਆਂ ਦੇਖੀਆਂ ਨੇ, ਜਿਹੜੀਆਂ ਜਿਹੜੀਆਂ ਇਹਨਾਂ ਨੂੰ ਪ੍ਰੋਬਲਮ ਦੱਸੀਆਂ ਨੇ ਜਾਂ ਇਹਨਾਂ ਨੇ ਆਪਣੇ ਰੂਬਰੂ ਕੀਤੀਆਂ ਨੇ। ਵਾਕਈ ਮਾਨਯੋਗ ਮੇਅਰ ਸਾਹਿਬ ਨੇ ਆਖਿਆ ਹੈ ਵੀ ਇਹ ਤੁਹਾਡੀਆਂ ਜਿਹੜੀਆਂ ਨਿੱਜੀ ਪ੍ਰੋਬਲਮਾਂ, ਇਹਨਾਂ ਨੂੰ ਜਲਦੀ ਹੀ ਦੂਰ ਕੀਤਾ ਜਾਏਗਾ, ਕਿਉਂਕਿ ਜਿਹੜੇ ਮੁਲਾਜ਼ਮ ਨੇ, ਮੁਲਾਜ਼ਮ ਸ਼ਹਿਰ ਦੀ ਰੀੜ੍ਹ ਦੀ ਹੱਡੀ ਨੇ ਤੇ ਆਟੋ ਵਰਕਸ਼ਾਪ ਦੇ ਵਿੱਚ ਸ਼ਹਿਰ ਦੇ ਵਿੱਚ ਜਿਹੜਾ ਹੋਣਾ ਬੜੀ ਵੱਡੀ ਗੱਲ ਆ, ਕਿਉਂਕਿ ਸਾਰੇ ਜਿੰਨਾ ਵੀ ਸ਼ਹਿਰ ਦਾ ਸੰਚਾਲਕ ਆ, ਉਹ ਆਟੋ ਵਰਕਸ਼ਾਪ ਆ।